ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਪੰਜੇ ਬਈ ਤਾਜ਼ੀਆਂ ਸੂਈਆਂ ਨੇ ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ ਜੀ। ਕੰਟੈਕਟ ਨੰਬਰ ਨੋਟ ਕਰੋ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ, ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਆਓ ਕਰ ਲੈਣੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਹੋਰ ਠੀਕ ਹੋ? ਵਧੀਆ ਜੀ।
ਬਹੁਤ ਵਧੀਆ ਬਈ।
ਕਿਵੇਂ ਚੱਲਦਾ ਬਾਈ ਕੰਮ?
ਕੰਮ ਕਾਰ ਡਾਕਟਰ ਬਹੁਤ ਵਧੀਆ ਚੱਲਦਾ ਹੈਗਾ।
ਠੀਕ ਹੈ। ਕਿੰਨੀਆਂ ਵਹਿੜਾਂ ਨੇ ਅੱਜ ਫਿਰ?
ਅੱਜ ਡਾਕਟਰ ਆਪਣੇ ਕੋਲੇ ਪੰਜ ਸੂਈਆਂ ਵੀ ਹੈਗੀਆਂ, ਤਿੰਨ ਗੱਬਣ ਵੜਾਂ ਹੈਗੀਆਂ।
ਠੀਕ ਹੈ। ਠੀਕ ਹੈ ਬਾਈ।
ਹਾਂ ਬਈ।
ਹੋਰ ਵੀ ਆਉਣੀਆਂ ਹਨ ਬਾਈ ਸ਼ਾਮ ਤੱਕ?
ਹਾਂ ਵੀ ਆ ਜਾਣਗੀਆਂ, ਬੜਾਂ ਦਾ ਡੇਲੀ ਬੁਕਿੰਗ ਹੁੰਦੀਆਂ, ਕਦੋਂ ਕੋਈ ਮਰਜ਼ੀ ਆ ਜੇ।
ਠੀਕ ਹੈ ਬਾਈ।
ਹਾਂ ਬਈ।
ਹੂੰ, ਨਾਮ ਤੇ ਐਡਰੈਸ ਬੋਲ।
ਨਾਮ ਵੀ ਹਰਜੀਤ ਸਿੰਘ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਰਹਿੰਦੇ ਡਾਕਟਰ ਆਪਾਂ ਨੂੰ ਨੇੜੇ।
ਹੂੰ ਓਕੇ।
ਨੇੜੇ ਆਪਾਂ ਨੂੰ ਭਦੌੜ ਸ਼ਹਿਰ ਰਹਿ ਗਿਆ ਬਈ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਪਚਾਨਵੇਂ ਜ਼ੀਰੋ ਚੌਦਾਂ ਬਈ ਤੇਤੀ ਪੰਜ ਸੌ ਉਨਾਸੀ।
ਹੂੰ ਠੀਕ ਹੈ ਬਾਈ।
ਬਾਕੀ ਵੀ ਕਦੋਂ ਵੀ ਕਿਸੇ ਨੇ ਗਾਂ ਲੈਣੀ ਹੈਗੀ, ਆਪ ਨਿਰਖ ਪਰਖ ਕਰਕੇ ਲੈਵੇ।
ਠੀਕ ਹੈ ਜੀ।
ਆਪਣੀਆਂ ਸਾਰੀਆਂ ਵੜਾਂ ਲਿਆਂਦੀਆਂ ਹੁੰਦੀਆਂ, ਕੋਈ ਘਰ ਦੀ ਨਹੀਂ ਹੁੰਦੀ।
ਠੀਕ ਹੈ ਬਾਈ।
ਆਪਾਂ ਨੂੰ ਤਾਂ ਕਹਿੰਦੇ ਮਾਲਕ ਕਹਿ ਕੇ ਦਿੰਦੇ, ਆਪਾਂ ਤਾਂ ਉਵੇਂ ਕਹਿ ਕੇ ਦੇਣੀਆਂ ਹੁੰਦੀਆਂ ਬਈ।
ਸਹੀ ਹੈ ਬਾਈ।
ਹਾਂ ਬਈ।
ਬਾਈ ਜਿਹੜੀ ਪਹਿਲੇ ਨੰਬਰ ਤੇ ਵੜਦੇ ਨੇ ਟੌਪ ਕਲਾਸ, ਕਿਹੜਾ ਸੂਆ ਸੂਈ ਆ?
ਇਹ ਡਾਕਟਰ ਦੂਜਾ ਸੂਆ, ਵੱਛੀ ਸੂਈ ਆ ਰਾਤ।
ਰਾਤ ਸੂਈ ਆ।
ਹਾਂ, ਬੱਚਾ ਦਿੱਤਾ ਡਾਕਟਰ ਨੇ।
ਬੱਚਾ ਕੀ ਦੇਤਾ ਇਹਨੇ? ਬੱਚਾ ਦੇਤਾ ਬਾਈ। ਆਰਡਰ ਬੜਾ ਕਮਾਲ ਆ ਹਨਾ।
ਆਰਡਰ ਉਡਰ ਡਾਕਟਰ ਵੱਛੀ ਦਾ, ਬਾਕੀ ਕੱਦ, bed, face beauty, colour ਪ੍ਰਿੰਟ ਬਹੁਤ ਨਜਾਇਜ਼ ਚੰਗਾ ਲੱਗਿਆ ਹੈਗਾ ਬੈਡ ਨੂੰ।
ਹੂੰ ਹੂੰ ਸਹੀ ਆ।
ਤੇ ਬੱਚਾ ਡਾਕਟਰ ਮਗਰ।
ਹੂੰ ਬੱਚਾ ਕੀ ਦੇਤਾ? ਬੱਚਾ ਦੇਤਾ ਬਾਈ। ਫੇਸ ਫੂਸ ਬੜਾ ਪਿਆਰਾ ਹਨਾ ਕਰਮ ਵਾਲੀ।
ਬਾਕੀ ਡਾਕਟਰ ਫੇਸ ਫੂਸ ਤੇ ਮਗਰੋਂ ਲੇਵਾ ਲੂਵਾ ਚੈੱਕ ਕਰਾ ਦੇ ਬੈਡ ਦਾ।
ਹੂੰ ਕਿਆ ਬਾਤ ਆ ਬਾਈ।
ਤੇ ਬਾਕੀ ਡਾਕਟਰ ਫੁਲਕਾਰੀ ਰਾ ਕੇ ਕਲਰ ਚੈੱਕ ਕਰਾ ਦੇ ਬੈਡ ਦਾ, ਕਿੰਨਾ ਚੰਗਾ ਹੈਗਾ।
ਹੂੰ ਕਿਆ ਬਾਤ ਆ ਬਾਈ। ਬਿਊਟੀ ਚੈੱਕ ਕਰੋ, ਕਲਰ ਚੈੱਕ ਕਰੋ ਕਰਮ ਵਾਲੀ ਦਾ, ਪੂਰਾ ਫੁੱਲ ਕੱਦ, ਫੁੱਲ ਬਰੀਡ, ਉੱਤੋਂ ਪੱਧਰ ਪਲੀ ਵੀ ਫੁੱਲ ਆ ਕਿ ਨਹੀਂ ਜੀ?
ਬਾਕੀ ਡਾਕਟਰ ਪਲੀ ਵੀ ਜੇਰ ਇਹਦੀ ਉਹ ਬੱਠਲ 'ਚ ਪਈ ਹੈਗੀ ਤੇ ਠੰਡੀ ਸੀਲ ਬੱਛੀ ਇੰਨੀ ਕਾ ਕਿੰਨੀ ਕਹਦੇ ਉਨੀ ਜਮਾਂ ਹੀ ਡਾਕਟਰ ਹਿੱਲਣਾ ਕਰਨਾ, ਕਿੱਥੇ ਪੈਰ ਧਰ ਲੈ, ਪੈਰ ਤਾਂ ਪੱਟਣਾ ਹੀ ਨਹੀਂਗਾ।
ਹੂੰ ਹੂੰ ਠੀਕ ਆ। ਹੂੰ ਥਣ ਬਹੁਤ ਚੰਗਾ ਹਨਾ।
ਤੇ ਇਧਰੋਂ ਹਾਂ ਜੇ ਡਾਕਟਰ ਉਹ ਦੋਨੇ, ਹਾਂ ਡਾਕਟਰ ਦੋ ਵੜਾਂ ਦੀ ਆ ਜੇਰ ਬੱਠਲ 'ਚ, ਤੇ ਡਾਕਟਰ ਵੀਡੀਓ ਬਣੀ ਹੋਈ ਆ ਜੇਰ ਦੀ ਤਾਂ।
ਜੇ ਰੋਹ ਪਈ ਆ ਬੱਠਲ ਚ ਹਨਾ, ਭਰਿਆ ਪਿਆ ਹਨਾ ਬੱਠਲ। ਹੂੰ ਦੋ ਵੜਾਂ ਦੀ ਰੱਖੀ ਬੈਠਾ ਬਈ ਇਕੱਠੀ। ਠੀਕ ਆ।
ਬਾਕੀ ਡਾਕਟਰ ਮੂਹਰੋਂ ਮਾਰੋਂ ਲੇਵਾ ਚੈੱਕ ਕਰਾ ਦੇ, ਕਿੰਨਾ ਚੰਗਾ ਲੇਵਾ ਤੇ ਥਣ ਥੁਣ।
ਹੂੰ ਪਾਣੀ ਬਹੁਤ ਚੰਗਾ। ਹਾਂ ਸਹੀ ਗੱਲ ਆ ਬਾਈ।
ਇਹ ਡਾਕਟਰ ਬੱਚੀ ਦੇ ਭਲਾਂ ਆ ਗਈਆਂ ਤੇ ਥਣ ਤਾਂ ਇੰਨਾ ਕੁ ਚੰਗਾ ਮੁੱਠੀਆ ਲੱਗਿਆ ਕਿੰਨਾ ਕਹਦੇ ਉਹਨਾਂ ਤੇ।
ਹੂੰ ਨਾੜਾ ਨੂੜਾ ਫੁੱਲ ਚੰਗੀਆਂ ਨਾ ਬਈ।
ਸੀਲ ਠੰਡੀ ਦੇਖ ਡਾਕਟਰ ਕਿੰਨੀ ਆ।
ਬਰੀਡ ਬਾਹਲੀ ਆ, ਕੱਦ ਫੁੱਲ ਆ, ਪ੍ਰਿੰਟ ਬਾਹਲਾ ਚੰਗਾ ਬਈ। ਇੱਕ ਨੰਬਰ ਵੈੜ ਆ ਕਿ ਨਹੀਂ ਜੀ?
ਬਾਕੀ ਡਾਕਟਰ ਤਾਹਾਂ ਤੋਂ ਚੌੜੀ ਪੱਧਰ ਪੁੱਧਰ ਤੇ ਇਧਰੋਂ ਡਾਕਟਰ ਲੰਬਾਈ ਲੰਬੂਈ ਚੈੱਕ ਕਰਾਏ ਤੇ ਬੈਠ ਦੀ ਖੜਨੀ ਖੁੜਨੀ ਤੇ ਫੇਸ ਫੂਸ ਦੇਖ ਡਾਕਟਰ ਬੱਚੀਆਂ ਵਾਲਾ ਹੈਗਾ।
ਹੂੰ ਹੂੰ ਸਹੀ ਗੱਲ ਆ ਬਈ।
ਹਜੇ ਬੈਠ ਡਾਕਟਰ ਦੰਦਾਂ ਚ ਹੋਊਗੀ ਲੱਗਦਾ, ਆਪਾਂ ਦੇਖੀ ਨਹੀਂ।
ਹੂੰ ਸਹੀ ਗੱਲ ਆ ਬਈ। ਬਿਊਟੀਫੁੱਲ ਆ ਹਨਾ।
ਹਾਂ ਡਾਕਟਰ ਦੁੱਧ ਵੀ ਡਾਕਟਰ ਆਪਾਂ ਨੂੰ ਮਾਲਕਾਂ ਨੇ ਪਹਿਲੇ ਸੂਏ ਪੱਚੀ ਛੱਬੀ ਕਿਲੋ ਚੋਇਆ ਦੱਸਿਆਗਾ, ਆਪਾਂ ਨਹੀਂ ਕਹਿ ਕੇ ਦੇਣੀ ਕਿੰਨਾ ਦਊਗੀ।
ਕਿਆ ਬਾਤ ਆ ਬਈ, ਫੁੱਲ ਬਰੀਡ। ਹੂੰ ਓਕੇ
ਉਹ ਡਾਕਟਰ ਗਾਹਾਂ ਸੇਵਾ ਤੇ ਹੈਗਾ, ਜੇ ਵੱਧ ਪਾ ਲੈਣਗੇ ਵੱਧ ਦੇ ਦੂ ਡਾਕਟਰ, ਇਹ ਘੱਟ ਪਾ ਲਿਆ ਘੱਟ ਦੇ ਦੂ ਇਹਦਾ।
ਸਹੀ ਆ। ਸਹੀ ਗੱਲ ਆ ਬਈ।
ਹਾਂ ਬਈ।
ਖੋਲੀ ਬਈ, ਤੋਰ ਕੇ ਦਿਖਾ ਦੇ।
ਫੇਸ ਫੂਸ ਬੜਾ ਪਿਆਰਾ ਹਨਾ ਕਰਮ ਵਾਲੀ ਦਾ।
ਫੇਸ ਫੂਸ ਬਾਕੀ ਡਾਕਟਰ ਬੈਡ ਦੀ ਲੇਬਲ ਲੂਬਲ ਚੜਾਈ ਚੜੂਈ ਚੈੱਕ ਕਰਾ ਦੇ।
ਹੂੰ
ਜਮਾ ਡਾਕਟਰ ਫਿਟਿੰਗ ਆ ਲੇਵਾ ਪੂਰੀ ਡਾਕਟਰ ਜੜ ਚੋਂ ਲੇਵਾ ਪੱਕੇ ਜੜ ਦੀ ਹੈਗੀ, ਨਾ ਮਟੈੜਸ ਹੋਵੇ ਨਾ ਡਾਕਟਰ ਕੁਛ ਹੋਣਾ ਹੈਗਾ।
ਸਹੀ ਆ। ਹੂੰ
ਇੱਥੋਂ ਡਾਕਟਰ ਖੜੀ ਖੁੜੀ ਚੈੱਕ ਕਰਾ ਦੇ ਤੇ ਪਿੱਛੋਂ ਡਾਕਟਰ ਲੇਵੇ ਦੀ ਕੁਆਲਿਟੀ ਪੂਰਾ ਡਾਕਟਰ
ਸਹੀ ਗੱਲ ਆ ਬਾਈ ਯਾਰ। ਹੂੰ ਬਰੀਡ ਹੀ ਬਾਹਲੀ ਆ ਯਾਰ ਕਰਮ ਵਾਲੀ ਦਾ ਹਨਾ।
ਇੱਥੋਂ ਡਾਕਟਰ ਬੈਡ ਦੀ ਖੜਨੀ ਖੁੜਨੀ ਦੇਖ ਲੈ ਕਿੰਨੀ ਚੰਗੀ ਹੈਗੀ ਤੇ ਲੰਬਾਈ ਲੰਬੂਈ ਤੇ ਫੇਸ ਫੂਸ ਚੈੱਕ ਕਰਾ ਦੇ ਬੈਡ ਦਾ।
ਹੂੰ ਕਿਆ ਬਾਤ ਆ ਯਾਰ।
ਪੂਰੀ ਡਾਕਟਰ ਵਜਨ ਵਾਲੀ ਤੇ ਕਿੰਨੀ ਕਹੇ ਡਾਕਟਰ ਉਨੀ ਚੰਗੀ ਬੈੜ ਹੈਗੀ।
ਹੂੰ ਸਹੀ ਆ।
ਲੈ ਚੱਲ।
ਹੂੰ
ਤੇ ਬਾਕੀ ਡਾਕਟਰ ਮਗਰੋਂ ਲੇਵੇ ਲੂਵੇ ਚੜਾਈ ਚੜੂਈ ਚੈੱਕ ਕਰਾ ਦੀ ਕਿੰਨੀ ਚੰਗੀ ਹੈਗੀ।
ਸਹੀ ਗੱਲ ਆ। ਮੁੱਲ ਵੀਰੇ ਜਾਇਜ਼ ਹੀ ਹੋਊ।
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ, ਮੁੱਲ ਤਾਂ ਬਾਹਲਾ ਕਰਨਾ ਹੀ ਨਹੀਂਗਾ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਰੱਖਣਾ ਬਾਈ ਕਹਿੰਦਾ, ਮੁੱਲ ਜਮਾ ਜਾਇਜ਼ ਹੋਊਗਾ ਬਾਈ। ਵੈੜ ਚੰਗੀ ਆ, ਇੱਕ ਗੇੜਾ ਬਾਈ ਕਹਿੰਦਾ ਹੋਰ ਦਵਾ ਦੇਣਾ।
ਬਾਕੀ ਡਾਕਟਰ ਖੁੱਲੀ ਆਈ ਹੈ, ਕਿੱਥੋਂ ਲਈ ਵੀ ਹੈਗੀ ਤੇ ਲੇਵਾ ਡਾਕਟਰ ਜਮਾ ਫਿਟਿੰਗ ਵਾਲਾ ਹੈਗਾ।
ਹੂੰ ਸਹੀ ਗੱਲ ਆ ਬਾਈ।
ਤੇ ਦੇਖ ਡਾਕਟਰ ਲੇਵੇ ਦੀ ਚੜਾਈ ਚੜੂਈ ਕਿੰਨੀ ਹੈਗੀ ਤੇ ਪੂਰਾ ਮਗਰ ਮੂਹਰ ਦੇ ਲੇਵਾ ਹੈਗਾ।
ਹੂੰ ਪੂਰੀ ਜਾਨ ਵਾਲੀ ਪਲੀ ਵੀ ਵੈੜ ਆ ਕਿ ਨਹੀਂ ਜੀ?
ਬਾਕੀ ਡਾਕਟਰ ਐ ਡਾਕਟਰ ਪੱਕ ਪੁਣੇ ਚ ਬਹਿੜਾ ਜਵਾਨੀ ਚ ਹੀ ਹੋਣੀਆਂ ਸਾਰੀਆਂ ਬੜਾ ਡਾਕਟਰ ਪੂਰੀਆਂ।
ਹੂੰ ਸਹੀ ਆ ਬਾਈ, ਸਹੀ ਆ ਬਾਈ। ਬਰੀਡ ਹੀ ਬਾਹਲੀ ਆ ਕਰਮ ਵਾਲੀ ਦੇ, ਥਣ ਥੁਣ ਬਾਹਲਾ ਚੰਗਾ ਲੱਗਿਆ ਤੇ ਬਾਕੀ ਚਵਾਈ ਆਪਣੀ ਧਾਰਾਂ ਮਾਰ ਕੇ ਦਿਖਾ ਦੂ ਬਾਈ।
ਬਾਕੀ ਡਾਕਟਰ ਬੱਚੀ ਸੀਲ ਠੰਡੀ ਐਨੀ ਕੁ ਹੈਗੀ ਕਿਵੇਂ ਮਰਜੀ ਬਹਿ ਜਾ, ਕਹਿਣਾ ਕਰਨਾ ਕਰਮ ਵਾਲੇ ਨੇ ਜਮੇ ਨਹੀਂ ਕੁਛ।
ਹੂੰ ਠੀਕ ਆ। ਹੂੰ ਲੇਵੇ ਦੀ ਫਿਟਿੰਗ ਚੈੱਕ ਕਰ ਕਿ ਨਹੀਂ ਬਾਈ?
ਦੇ
ਬਹੁਤ ਸੋਹਣਾ ਆਰਡਰ, ਕਮਾਲ ਦਾ ਲੇਵਾ, ਪੂਰਾ ਪੰਡ ਵਾਲਾ ਲੇਵਾ ਬਾਈ। ਕਿਆ ਬਾਤ ਆ।
ਦੇ ਲੈ ਡਾਕਟਰ ਦੇਖ ਲੈ ਠੰਡੀ ਸੀਲ, ਕਹਿਣਾ ਕਰਨਾ ਕਰਮ ਵਾਲੇ ਨੇ ਜਮੇ ਨਹੀਂ ਕੁਛ, ਕਿਵੇਂ ਮਰਜੀ ਬੈਠਾ ਰਹੇ।
ਠੰਡੀ ਦਾ ਕਰਮ ਵਾਲੀ ਫੁੱਲ ਆ, ਜਿਵੇਂ ਮਰਜੀ ਬੈਠਾ ਰਹੇ ਕੋਈ ਚੱਕਰ ਹੀ ਨਹੀਂ। ਕਿਆ ਬਾਤ ਆ ਬਾਈ।
ਮੰਨ ਕੇ ਥਣ ਵੀ ਡਾਕਟਰਾਂ ਗਿੱਠ ਗਿੱਠ ਤੇ ਲੱਗਿਆ ਵਗਾ, ਇੰਨਾ ਬਿਖਰਮਾ ਚੰਗਾ ਥਣ ਲੱਗਿਆਗਾ।
ਹੂੰ ਸਹੀ ਆ। ਹੂੰ
ਤੇ ਡਾਕਟਰ ਕਹਿਣਾ ਜਮੇ ਹੀ ਲੇਵੇ ਦੇ ਨਾੜਾਂ ਨੂੜਾਂ ਚੈੱਕ ਕਰਾ ਦੇ ਕਿੰਨੀਆਂ ਚੰਗੀਆਂ। ਡਾਕਟਰ ਕਦੋਂ ਪਸਮਾ ਕਰ ਲਿਆ ਥਣ ਤੇ ਹੋਰ ਵੀ ਏਦੂ ਚੰਗਾ ਕੱਢਿਆ ਹੋਣਾਗਾ।
ਕਿਆ ਬਾਤ ਆ। ਹੂੰ ਸਹੀ ਗੱਲ ਆ। ਮਾਰ ਦੇ ਧਾਰਾਂ ਮਾਰ ਦੇ ਬਾਈ। ਠੰਡੀ ਬਾਹਲੀ ਆ ਯਾਰ ਕਰਮ ਵਾਲੀ ਹਨਾ।
ਠੰਡੀ ਦਾ ਡਾਕਟਰ ਇੰਨੀ ਕੁ ਹੈਗੀ, ਬੱਚਾ ਛੱਡਣਾ ਛੱਡ, ਨਹੀਂ ਛੱਡਣਾ ਨਾ ਛੱਡ।
ਹੂੰ ਚਵਾਈ ਬੜੀ ਚੰਗੀ ਆ ਹਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜੀ ਚੋਈ ਚੱਲ ਕੋਈ ਚੱਕਰ ਨਹੀਂ, ਕਹਿਣਾ ਕੁਛ।
ਚੋਏ ਦਾ ਡਾਕਟਰ ਨੇੜੇ ਹੋ ਕੇ ਚੈੱਕ ਕਰਾਏ ਦੇ।
ਲੈ ਬਾਈ ਚਵਾਈ ਲੈ, ਮੂਹਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ, ਇੱਕ ਨੰਬਰ ਚੋਣ ਆ ਕਿ ਨਹੀਂ ਜੀ?
ਚੂਣ ਦਾ ਡਾਕਟਰ ਬਾਹਲਾ ਨਹੀਂ ਆਇਆ, ਚੰਗਾ ਲੱਗਿਆ ਬੈਠ ਨੂੰ।
ਹਾਂ ਮੋਟਾ ਮੋਟਾ ਚੋਣ ਆ, ਜਿਵੇਂ ਮਰਜੀ ਚੋਈ ਚੱਲ ਕੋਈ ਚੱਕਰ ਨਹੀਂ, ਕਹਿਣਾ ਕੁਛ। ਬਾਕੀ ਲੇਵਾ ਲੂਵਾ ਦੇਖ ਹਨਾ ਕਰਮ ਵਾਲੀ ਦਾ।
ਲੇਵਾ ਲੂਆ ਚੈੱਕ ਕਰਾਇਆ ਡਾਕਟਰ ਬੈਠ ਦਾ ਕਿੰਨਾ ਚੰਗਾ ਹੈਗਾ।
ਲੈ ਕਿਆ ਬਾਤ ਆ, ਪੂਰਾ ਪੰਡ ਵਾਲਾ ਲੇਵਾ ਬਾਈ।
ਤੇ ਸੀਲ ਠੰਡੀ ਡਾਕਟਰ ਇੰਨੀ ਕਾ ਬੱਚੀ ਜਿੰਨੀ ਕਹਦੇ ਉਨੀ, ਕਹਿਣਾ ਕਰਨਾ ਜਮੇ ਨਹੀਂ ਕੁਛ।
ਹੂੰ ਠੀਕ ਆ। ਹੂੰ
ਤੇ ਬਾਕੀ ਡਾਕਟਰ ਬੈਠ ਦਾ ਥਣ ਥੁਣ ਚੈੱਕ ਕਰਾਇਆ ਡਾਕਟਰ ਨੂੰ, ਬੱਚੀ ਉੱਤਰੇ ਦੇਖ ਲੈ ਕਿੰਨੀ ਚੰਗੀ ਹੈਗੀ।
ਸਹੀ ਗੱਲ, ਸਹੀ ਗੱਲ ਆ। ਮੁੱਲ ਜਾਇਜ਼ ਹੀ ਹੋਊ ਬਾਈ।
ਮੁੱਲ ਡਾਕਟਰ ਜਮਾ ਜਾਇਜ਼ ਹੋਊਗਾ, ਮੁੱਲ ਤਾਂ ਡਾਕਟਰ ਬਾਹਲਾ ਕਰਨਾ ਨਹੀਂਗਾ।
ਠੀਕ ਆ ਬਾਈ,
ਇੱਥੋਂ ਵੀ ਡਾਕਟਰ ਬੈਠ ਲੇਵਾ ਮਗਰ ਦਿਖਾਉਂਦੀ ਹੈਗੀ।
ਸਹੀ ਗੱਲ ਆ ਬਾਈ,
ਚੋਈ ਵੀ ਡਾਕਟਰ ਨਾ ਚੋਣੀ ਹੁੰਦੀ ਹੁਣ ਤਾਂ ਬੱਚੀ ਫਸੀ ਫਿਰਦੀ ਜਮਾ ਥੱਲੇ।
ਸਹੀ ਗੱਲ ਆ ਬਾਈ। ਅੱਗੇ ਵੀਰੇ ਦੋ ਨੰਬਰ ਤੇ ਕਿਹੜਾ ਸੂਆ ਜੀ,
ਇਹ ਡਾਕਟਰ ਦੂਜਾ ਸੂਆ ਬੱਚੀ ਹੈਗੀ।
ਕਦੋਂ ਸੂਈ ਹੈ ਵੀਰੇ?
ਇਹ ਹੁਣ ਡਾਕਟਰ ਆਪਣੇ ਕੋਲ ਡਾਕਟਰ ਹੈਗਾ ਸੂਆ ਸੂਆਂਗੇ, ਮੰਨ ਕੇ ਚੱਲ ਇਹਨੂੰ ਅੱਜ ਪੰਜਵਾਂ ਚੌਥਾ ਪੰਜਵਾਂ ਦਿਨ ਆ ਡਾਕਟਰ।
ਹੂੰ ਬੱਚਾ ਕੀ ਹੈ ਇਹਦੇ ਮਗਰ ਜੀ?
ਬੱਚਾ ਡਾਕਟਰ ਇਹਦੇ ਮਗਰ ਵੀ।
ਬੱਚਾ ਬਾਈ। ਆਰਡਰ ਬੜਾ ਕਮਾਲ ਆ।
ਤੇ ਲੇਵਾ ਡਾਕਟਰ ਐ ਕਿਵੇਂ ਕੰਪੀਟੀਸ਼ਨ ਲੈਵਲ ਦਾ ਹੁੰਦਾ ਹੈਗਾ।
ਹੂੰ
ਬਾਹਲੀ ਨਜਾਇਜ਼ ਤਕੜੀ ਫਿਟਿੰਗ ਤੇ ਚੜਾਈ ਚੜੂਈ ਕਿੰਨੀ ਕਹਦੇ ਉਨੀ ਚੰਗੀ ਲੱਗੀ ਹੋਈ ਬੈੜ ਨੂੰ।
ਸਹੀ ਗੱਲ ਆ। ਹੂੰ ਹੂੰ ਪੂਰਾ ਟੌਪ ਦਾ ਆਰਡਰ ਆ ਬਾਈ।
ਚੜਾਈ ਚੜੂਈ ਕਿੰਨੀ ਹੈਗੀ।
ਬਾਹਲੀ ਤਕੜੀ ਫਿਟਿੰਗ ਆ ਨਾ ਬਾਈ ਲੇਵੇ।
ਤੇ ਦੇਖ ਲੈ ਡਾਕਟਰ, ਇੱਥੋਂ ਜੜ ਲੇਵੇ ਦੀ ਕਿੰਨੀ ਕਹਦੇ ਉਨੀ ਮਜ਼ਬੂਤ ਹੈਗੀ।
ਹੂੰ ਸਹੀ ਗੱਲ।
ਤੇ ਸੀਲ ਠੰਡੀ ਡਾਕਟਰ ਇੰਨੀ ਕੁ ਹੈਗੀ, ਕਿੰਨੀ ਕਹਦੇ ਉਨੀ, ਤੇ ਚਵਾਈ ਚੂਈ ਇੰਨੀ ਕੁ ਚੰਗੀ ਲੱਗੀ ਆ ਬੈੜ ਨੂੰ, ਕਿੰਨੀ ਕਹਦੇ ਉਨੀ।
ਹੂੰ ਠੀਕ ਆ। ਸਹੀ ਗੱਲ ਆ ਬਾਈ।
ਤੇ ਲੇਵਾ ਦੇਖ ਡਾਕਟਰ, ਕਿ ਐਂ ਕਹਿੰਦੀ ਆ ਵੀ ਲੇਵਾ ਤਾਂ ਮੈਨੂੰ ਹੀ ਲੱਗਿਆ ਹੈਗਾ।
ਮੈਂ ਕਹਿੰਦਾ ਸਹੀ ਗੱਲ ਆ, ਬਾਹਲਾ ਤਕੜਾ ਡਿਜ਼ਾਈਨ ਆ ਬਈ ਲੇਵੇ ਦਾ ਤਾਂ, ਫਿਟਿੰਗ ਵਾਲਾ ਲੇਵਾ।
ਤੂੰ ਬਾਕੀ ਡਾਕਟਰ ਐ ਮੰਨ ਕੇ ਚੱਲ ਬੱਚੀ ਦੀ ਤਾਂ ਤੂੰ ਬਰੀਡ ਆਪਣੀ
ਹੂੰ ਥਣ ਦੇਖ ਪੂਰੀ ਵਿੱਚ ਤੇ ਕੱਲਾ ਕੱਲਾ ਥਣ, ਫੇਸ ਬੜਾ ਚੰਗਾ, ਬਰੀਡ ਫੁੱਲ ਆ।
ਤੇ ਡਾਕਟਰ ਮੰਨ ਕੇ ਆਹ ਉਹ ਚੀਜ਼ਾਂ ਬੱਚੀ ਦੀਆਂ ਸਾਈਡਾਂ ਸੂਡਾਂ ਤੋਂ ਦੇਖ ਡਾਕਟਰ, ਪਸਲੀਆਂ ਪੁਸਲੀਆਂ ਜਮਾ ਦੀਂਦੀਆਂ ਹੈਗੀਆਂ।
ਸਹੀ ਗੱਲ ਆ।
ਤੇ ਤਾਂ ਡਾਕਟਰ ਸਟ੍ਰੇਟ ਦੇਖ ਲੈ ਕਿੰਨੀ ਆਈ, ਤੇ ਪੈਰਾਂ ਦੀ ਚੈੱਕ ਕਰਾਏ ਡਾਕਟਰ, ਕਿੰਨੀ ਚੰਗੀ ਬੱਚੀ ਹੈਗੀ।
ਹੂੰ ਸਹੀ ਗੱਲ ਆ। ਹਾਂ, ਬਰੀਡ ਬਾਹਲੀ ਆ, ਉੱਤੋਂ ਪੱਧਰ ਆ ਜਮਾ ਕਿ ਨਹੀਂ ਜੀ?
ਜਮਾ ਡਾਕਟਰ ਪੱਧਰ ਤੇ ਬਰੀਕੀਆਂ ਤੇ ਬੱਚੀ ਦੇ ਰੰਗ ਢੰਗ।
ਹੂੰ ਸਹੀ ਗੱਲ। ਬਾਕੀ ਸੂਈ ਸਵਾਈ ਆ ਯਾਰ ਹਨਾ।
ਮੰਨ ਕੇ ਡਾਕਟਰ ਕਿੱਥੋਂ ਲਈ ਆ, ਬੰਦੇ ਕਹਿੰਦੇ ਪਹਿਲੇ ਸੂਏ ਅਠਾਈ ਉਨੱਤੀ ਕਿਲੋ ਦੁੱਧ ਦਿੱਤਾ ਹੈਗਾ ਸਾਡੇ ਕੋਲੇ, ਆਪਾਂ ਨਹੀਂ ਕਹਿੰਦੇ ਕਿੰਨਾ ਦਊਗੀ ਉਹ, ਬਾਕੀ ਡਾਕਟਰ ਸੇਵਾ ਤੇ ਹੈਗੀ।
ਹੂੰ ਓਕੇ। ਹੂੰ ਸਹੀ ਗੱਲ ਆ ਬਾਈ।
ਤੇ ਕਿਹੜੇ ਹਿਸਾਬ ਨਾਲ ਡਾਕਟਰ ਬੱਚੀ ਦੇ ਰੰਗ ਢੰਗ ਹੈਗੇ, ਬੱਚੀਆਂ ਐ ਕਹਿੰਦੇ ਤੀਹ ਬੱਤੀ ਕਿਲੋ ਦੁੱਧ ਪਾ ਦੂਗੀ।
ਹੂੰ ਖੋਲੀ ਬਾਈ ਤੋਰੀ ਮਾੜੀ ਜਿਹੀ। ਸੂਈ ਸਵਾਈ ਫੁੱਲ ਕੱਦ ਫੁੱਲ ਬਰੀਡ, ਲੇਵਾ ਲੂਵਾ ਕਮਾਲ ਦਾ, ਥਣ ਬਾਹਲਾ ਚੰਗਾ ਲੱਗਿਆ।
ਦੇਖ ਡਾਕਟਰ, ਬਾਕੀ ਬੱਚੀ ਨੂੰ ਤੂੰ ਤੋਰਾ ਚੈੱਕ ਕਰਾ ਦੀ ਡਾਕਟਰ, ਕਿੰਨਾ ਕੁ ਚੰਗਾ ਲੱਗਿਆ ਹੈਗਾ।
ਕੱਲਾ ਕੱਲਾ ਥਣ ਮੁੱਠੀ ਵਾਲਾ। ਹੂੰ ਠੀਕ ਆ। ਹੂੰ
ਦੇਖੀ ਡਾਕਟਰ, ਬੱਚੀਆਂ ਫਸ ਫਸ ਤਰੂਗੀ।
ਹੂੰ ਲੈ ਤੋਰਾ ਚੈੱਕ ਕਰ ਲਓ, ਤੋਰਾ ਕਰਮਾਂ ਦਾ ਕਮਾਲ ਦਾ, ਆਰਡਰ ਬੜਾ ਚੰਗਾ ਹਨਾ ਬਾਈ।
ਦੇਖ ਡਾਕਟਰ, ਆਰਡਰ ਦਾ ਡਾਕਟਰ ਕੋਈ ਲੇਖਾ ਹੀ ਨਹੀਂ ਹੈ। ਜੇ ਆਹ ਡਾਕਟਰ ਲੇਵੇ ਨੂੰ ਨਾ ਮਟੈੜਸ ਹੋਵੇ, ਇੰਨਾ ਕੁ ਫਿੱਟ ਲੇਵਾ ਲੱਗਿਆ ਬੱਚੀ ਨੂੰ, ਕਿੰਨਾ ਕਹਿੰਦੇ ਓਨਾ ਐਸੇ ਰੋਕ ਲਿਆ ਕਰਕੇ।
ਹੂੰ ਸਹੀ ਹੈ। ਹੂੰ
ਤੇ ਡਾਕਟਰ ਇੱਥੋਂ ਇਧਰਲੇ ਪਾਸੋਂ ਡਾਕਟਰ ਤੂੰ ਹੀ ਢਾਈ ਦਾ ਡਾਕਟਰ ਬੱਚੀ ਨੇ ਚੱਕਣੀ ਨਹੀਂ ਗੀ।
ਹੂੰ
ਤੇ ਲੇਵੇ ਡਾਕਟਰ ਫਿਟਿੰਗ ਫੂਟਿੰਗ ਤੇ ਇਧਰੋਂ ਡਾਕਟਰ ਕੱਦ ਵਿੱਡ ਕਿੰਨਾ ਕਹੇ ਡਾਕਟਰ ਓਨਾ ਚੰਗਾ ਗੱਲ ਆ।
ਹੂੰ ਸਹੀ ਆ। ਹੂੰ ਲੈ ਬਾਈ ਕੱਦ ਦਾ ਅੰਦਾਜ਼ਾ ਲਾ ਲਿਓ, ਫੁੱਲ ਕੱਦ ਫੁੱਲ ਬਰੀਡ, ਫੇਸ ਬੜਾ ਪਿਆਰਾ ਹਨਾ, ਬੋਦੀ ਬਾਦੀ ਪੂਰੀ ਚੰਗੀ ਆ, ਥਣ ਥੁਣ ਬਹੁਤ ਚੰਗਾ ਲੱਗਿਆ ਕਰਮਾਂ ਦਾ।
ਲੈ ਤੇ ਫੇਸ ਦੇਖ ਡਾਕਟਰ ਪਹਿਲਾਂ ਬੱਚੀ ਦਾ, ਬਹੁਤ ਨਜਾਇਜ਼ ਚੰਗਾ ਲੱਗਿਆ ਡਾਕਟਰ। ਤੇ ਆਰਡਰ ਚੈੱਕ ਕਰਾਇਆ ਡਾਕਟਰ ਬੱਚੀ, ਓਨਾ ਲੇਵਾ ਤੇ ਓਨੀ ਬੱਚੀ ਹੈਗੀ।
ਹੂੰ ਹੂੰ ਸਹੀ ਗੱਲ ਆ ਬਾਈ, ਲੇਵਾ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ।
ਲੈ ਡਾਕਟਰ ਥੱਲਿਓ ਲੇਵਾ ਦਾ ਡਾਕਟਰ ਕੋਈ ਲੇਖਾ ਹੀ ਨਹੀਂਗਾ। ਐਂ ਕਹਿੰਦੀ ਆ ਲੇਵਾ ਤਾਂ ਮੈਨੂੰ ਲੱਗਿਆ ਹੈਗਾ ਤੇ ਇੰਨਾ ਚੰਗਾ ਡਾਕਟਰ ਲੇਵਾ।
ਹੂੰ ਮੁੱਲ ਜੇ ਹੂੰ
ਚੜਾਈ ਚੜੂਈ ਚੈੱਕ ਕਰਾ ਦੇ ਬਾਕੀ ਡਾਕਟਰ ਲੇਵੇ ਦੀ।
ਮੁੱਲ ਜਾਇਜ਼ ਹੀ ਹੋਊ ਵੀਰੇ?
ਮੋਲ ਡਾਕਟਰ ਜਮਾ ਜਾਇਜ਼, ਮੋਲ ਤਾਂ ਡਾਕਟਰ ਬਾਹਲਾ ਕਰਨਾ ਹੀ ਨਹੀਂਗਾ।
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾਂ ਜਾਇਜ਼ ਰੱਖਾਂਗੇ, ਖਿੱਚ ਕੇ ਮੁੱਲ ਰੱਖਾਂਗੇ। ਤੋਰਾ ਚੈੱਕ ਕਰੋ ਕਰਮਾਂ ਦਾ,
ਬਰੀਡ ਚੈੱਕ ਕਰਾਇਆ ਡਾਕਟਰ ਬੱਚੀ ਦੀ, ਲੈ ਦੇ ਕੋਈ ਲੇਖਾ ਨਹੀਂ ਡਾਕਟਰ ਬੱਚੀ ਦਾ।
ਕਿਆ ਬਾਤ ਆ ਬਾਈ, ਬਰੀਡ ਬਹੁਤ ਆ ਹਨਾ। ਹੂੰ ਸਹੀ ਆ।
ਮੂੰਹ ਮਾਂ ਦੇਖ ਡਾਕਟਰ ਕਿੰਨਾ ਚੰਗਾ ਲੱਗਿਆ, ਤਾਹਾਂ ਤੋਂ ਤੋਂ ਪੱਧਰ ਕਿੰਨੀ ਕਹਦੇ ਓਨੀ ਹੈਗੀ।
ਹੂੰ ਸਹੀ ਗੱਲ ਆ ਬਾਈ, ਕਿਆ ਬਾਤ ਆ, ਫੇਸ ਫੂਸ ਬੜਾ ਚੰਗਾ ਹਨਾ।
ਫੇਸ ਫੂਸ ਡਾਕਟਰ ਬਾਕੀ ਦੰਦਾਂ 'ਚ ਇਹ ਹੋਊਗੀ ਬੱਚੀ।
ਹੂੰ
ਬਾਕੀ ਡਾਕਟਰ ਸਰੀਰ ਸਰੂਰ ਦੀ ਬਣਤਰ ਕਿੰਨੀ ਕਹਦੇ ਓਨੀ ਚੰਗੀ ਲੱਗੀ ਹੈਗੀ।
ਹੂੰ ਢਾਂਚਾ ਬੜਾ ਕਮਾਲ ਆ ਕਰਮਾਂ ਦਾ ਕਿ ਨਹੀਂ ਜੀ? ਹੂੰ ਹੂੰ ਜਿਵੇਂ ਮਰਜੀ ਬਹਿ ਜਾ ਕਿ ਨਹੀਂ।
ਬਾਕੀ ਦੇਖ ਡਾਕਟਰ ਸੀਲ ਠੰਡੀ ਬੱਚੀ ਲੈ ਲੈ
ਹੂੰ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਬਾਕੀ ਡਾਕਟਰ ਧਾਰਾਂ ਵੀ ਅਮਾਂ ਹੀ ਬਹਿ ਜਾ ਥੱਲੇ ਬਾਲਟੀ ਦਿਓ, ਕੁਛ ਨਹੀਂ ਕਹਿਣਾ ਡਾਕਟਰ ਕਰਨਾ, ਆਪਾਂ ਦੋਨੇ ਪਾਸੇ ਬਹਿ ਜਾ, ਇੱਕ ਪਾਸੇ ਬਹਿ ਜਾ, ਕਹਿਣਾ ਕਰਨਾ ਜਮੀ ਨਹੀਂ ਕੁਛ।
ਬਾਕੀ ਧਾਰਾਂ ਬਾਈ ਕੋਈ ਚੱਕਰ। ਹੂੰ, ਠੀਕ ਆ, ਓਕੇ ਬਾਈ। ਚੋਣ ਹੀ ਬੜਾ ਚੰਗਾ ਯਾਰ ਹਨਾ ਬਾਈ।
ਚੋਣ ਦਾ ਡਾਕਟਰ ਇੰਨਾ ਕੁ ਚੰਗਾ ਲੱਗਿਆ ਬੱਚੀ ਨੂੰ, ਕਿੰਨਾ ਕਹੇ ਡਾਕਟਰ ਉਹਨਾਂ
ਹੂੰ, ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ।
ਹੌਲੀ ਜੀ
ਬਾਹਲੀ ਚੰਗੀ, ਬਾਹਲੀ ਚੰਗੀ ਚਵਾਈ ਆ ਹਨਾ।
ਕਹਿੰਦੀ ਆ ਡਾਕਟਰ ਵੀ ਚੋਣ ਲੱਗਿਆ ਮੈਨੂੰ।
ਹੂੰ, ਸਹੀ ਗੱਲ ਆ। ਬਾਕੀ ਸੁਭਾਅ ਬਹੁਤ ਠੰਡਾ, ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ, ਤਾਂ ਵੀ ਕੋਈ ਚੱਕਰ ਨਹੀਂ।
ਬਸ
ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖੋ ਬਈ ਚਵਾਈ। ਲੈ ਕਿਆ ਬਾਤ ਆ।
ਲੈ ਡਾਕਟਰ ਬਾਲਟੀ ਆਉਂਦੀ ਆ ਨਾ ਤਾਹਾਂ ਨੂੰ, ਜੇ ਡਾਕਟਰ ਇੱਕ ਅੱਧਾ ਮਿੰਟ ਵੀ ਹੋਰ ਚੋਣੀ ਹੁੰਦੀ ਉੱਤੋਂ ਦੀ ਕੱਢ ਦਿੰਦੀ ਬਾਲਟੀ।
ਮੈਂ ਕਹਿੰਦਾ ਜੇ ਸਹੀ ਗੱਲ ਆ, ਉੱਤੋਂ ਦੀ ਕੱਢ ਦਿੰਦੀ ਲੇਵਾ ਦੇ।
ਦੁੱਧ ਵਾਲਾ ਪੀਸ ਆ ਡਾਕਟਰ ਕਿੰਨਾ ਹੈਗਾ ਇਹਦਾ।
ਸਹੀ ਗੱਲ ਆ।
ਤੇ ਡਾਕਟਰ ਕਿਹੜੀਆਂ ਲੇਵੇ ਢਿੱਲਾ ਨਾ ਹੱਥ ਨੂੰ ਕਦੋਂ ਕੱਢ ਕੇ ਬੱਚੀ ਨੂੰ ਦੱਸਣਾ ਹੈਗਾ ਵੀ ਲੇਵਾ ਲੱਗਿਆ ਮੈਨੂੰ।
ਹੂੰ ਹੂੰ, ਸਹੀ ਗੱਲ ਆ ਬਈ,
ਦੇ ਡਾਕਟਰ ਤਹਾਂ ਤੋਂ ਸਟ੍ਰੇਟ ਬੱਚੀ, ਕਲਰ ਪ੍ਰਿੰਟ, ਲੰਬਾਈ ਲੰਬੂਈ ਕਿੰਨੀ ਕਹਦੇ ਉਨੀ ਚੰਗੀ ਹੈਗੀ।
ਸਹੀ ਗੱਲ। ਹੂੰ, ਮੁੱਲ ਜਾਇਜ਼ ਹੋਊ ਨਾ ਵੀਰੇ।
ਮੋਲ ਡਾਕਟਰ ਜਮਾ ਜਾਇਜ਼।
ਅੱਗੇ ਬਈ ਤਿੰਨ ਨੰਬਰ, ਕਿਹੜਾ ਸੂਆ ਜੀ,
ਇਹ ਡਾਕਟਰ ਦੂਜਾ ਸੂਆ ਗਈ ਵੈੜ, ਤੇ ਇਹ ਮੰਨ ਕੇ ਚੱਲ ਡਾਕਟਰ ਪਰਸੋਂ ਸੂਈ ਹੈਗੀ, ਤੇ ਬੱਚੀ ਮੰਗ ਰਿਹਾ ਇਹਦੇ, ਬੱਚੀ ਚੈੱਕ ਕਰਾਏ ਡਾਕਟਰ ਪਹਿਲਾਂ।
ਕਦੋਂ ਸੂਈ ਹੈ ਵੀਰੇ? ਠੀਕ ਆ, ਬੱਚਾ ਬੱਚੀ ਆ ਮਗਰ ਹੈਂ। ਬੱਚੀ ਬੜੀ ਚੰਗੀ ਹੈ ਨਾ ਯਾਰ।
ਤੇ ਬੈੜ ਵੀ ਕਿੰਨੀ ਕਹਦੇ ਉਨੀ ਚੰਗੀ ਆ, ਤੇ ਬੱਚਾ ਵੀ ਕਿੰਨਾ ਕਹਦੇ ਉਨੇ ਚੰਗਾ ਡਾਕਟਰ ਦੇ ਫੇਸ ਫੂਸ।
ਬੱਚਾ ਬੱਚੀ ਨੇ ਜਨਮ ਦਿੱਤਾ, ਬੱਚੀ ਦੀ ਕੁਆਲਿਟੀ ਵੇਖੋ, ਕਿਆ ਬਾਤ ਹੈ ਯਾਰ। ਹੂੰ, ਨਾਸਾਂ ਨੂਸਾਂ ਗੁਲਾਬੀ ਬਰੀਡ ਫੁੱਲ, ਫੇਸ ਫੂਸ ਬੜਾ ਚੰਗਾ ਤੇ ਥਣ ਦੇਖੋ ਲੱਗਿਆ ਕੱਲਾ ਕੱਲਾ ਥਣ ਪੂਰੀ ਵਿੱਥੀ ਦੇ ਥਣ।
ਤੇ ਬਾਕੀ ਡਾਕਟਰ ਕਲਰ ਪ੍ਰਿੰਟ ਇਹਦਾ ਵੀ ਚੈੱਕ ਕਰਾਏ ਤੂੰ, ਦੇਖ ਇਧਰੋਂ ਵਾਈਟ ਕਲਰ ਆ ਗਈ ਡਾਕਟਰ ਜਮਾ।
ਹੂੰ, ਲੈ ਸਹੀ ਗੱਲ ਆ ਬਈ, ਡਾਇਮੰਡ ਪੀਸ ਹੀ ਆ, ਪੁਲੀ ਵੀ ਬਾਹਲੀ ਆ, ਜਾਨ ਜੂਨ ਬਾਹਲੀ ਆ ਕਰਮ ਵਾਲੀ ਚ ਕਿ ਨਹੀਂ ਜੀ।
ਤੇ ਉਹ ਤੇ ਪਾ ਦੇ ਦੇ ਡਾਕਟਰ ਲੇਵਾ
ਹੂੰ, ਲੇਵਾ ਦੇ ਕਮਾਲ ਦਾ, ਬਿਊਟੀ ਇੱਕ ਨੰਬਰ, ਵੱਡੀ ਨਾੜ ਦੇਖ ਦੁੱਧ ਵਾਲੀ ਕਿ ਨਹੀਂ।
ਦੇ ਡਾਕਟਰ ਵੱਡੀ ਨਾੜ, ਤੇ ਬਾਕੀ ਡਾਕਟਰ ਸੀਲ ਠੰਡੀ ਇੰਨੀ ਕੁ ਆ ਗਈ, ਇੱਧਰ ਦੀ ਵਹਿ ਲੈ
ਹੂੰ, ਠੀਕ ਆ। ਹੂੰ, ਲੈ ਕਹਿਣਾ ਕੁਛ ਨਹੀਂ ਹੈ ਨਾ, ਠੰਡੀ ਸੀਲ ਫੁੱਲ।
ਸਿੱਧੇ ਪਾਸੇ ਦਾ ਡਾਕਟਰ ਬਹਿਣਾ ਹੀ ਬਹਿਣਾਗਾ, ਪੁੱਠੇ ਪਾਸੇ ਦੀ ਬਹਿ ਜਾ ਭਾਵਾਂ, ਜਮਾ ਹੀ ਨਹੀਂ ਕਰਮ ਵਾਲੇ ਨੇ ਕਹਿਣਾ ਕਰਨਾ ਕੁਛ।
ਹੂੰ, ਸਹੀ ਗੱਲ ਆ ਬਈ।
ਤੇ ਬਾਕੀ ਡਾਕਟਰ ਮਗਰੋਂ ਲੇਵੇ ਦੀ ਕੁਆਲਿਟੀ ਚੈੱਕ ਕਰਾ ਦੇ ਬੈਠ ਦੀ,
ਹੂੰ, ਸਹੀ ਗੱਲ, ਕਿਆ ਬਾਤ ਆ, ਲੇਵਾ ਬੜਾ ਚੰਗਾ ਹਨਾ ਕਰਮ ਵਾਲੀ ਦਾ, ਬਹੁਤ ਸੋਹਣਾ ਆਰਡਰ, ਪੂਰਾ ਫਿੱਟ ਫਿੱਟ ਲੇਵਾ ਆ ਗਿਆ।
ਬਹੁਤ ਨਜਾਇਜ਼ ਚੰਗਾ ਆਰਡਰ ਲੱਗਿਆ ਡਾਕਟਰ। ਤੇ ਡਾਕਟਰ ਗਾਕਾ ਚੂਈ ਵੀ ਹੈਗੀ, ਤੜਕੀ ਆਈ ਆ ਬੈੜ, ਤੇ ਨਹੀਂ ਡਾਕਟਰ ਲੇਵੇ ਦਾ ਇੰਨੀ ਕੁ ਤਿਆਰੀ ਤਕੜੀ ਹੈਗੀ, ਕਿੰਨੀ ਕਹਦੇ ਓਨੀ।
ਹੂੰ, ਠੀਕ ਹੈ ਜੀ। ਹੂੰ, ਸਹੀ ਆ।
ਬਾਕੀ ਥਾਂ ਲੇਵਾ ਚੈੱਕ ਕਰਾਈ ਡਾਕਟਰ ਬੈੜ ਦਾ।
ਹੂੰ, ਲੈ ਲੇਵਾ ਹੀ ਬੜਾ ਚੰਗਾ ਕਰਮਾ ਯਾਰ, ਥਣ ਪੂਰਾ ਇੱਕ ਨੰਬਰ।
ਦੇ ਡਾਕਟਰ ਮਗਰ ਮੋਰ ਨੂੰ।
ਖੋਲੀ ਬਈ ਤੋਰੀ ਮੜੀ ਪਲੀ ਵੀ।
ਇਹਦਾ ਵੀ ਡਾਕਟਰ ਪਹਿਲੇ ਸੂਏ ਦੁੱਧ ਪੱਚੀ ਛੱਬੀ ਕਿਲੋ ਚੋਇਆ ਦੱਸਿਆ ਹੈਗਾ ਮਾਲਕਾਂ ਨੇ, ਕਿੱਥੋਂ ਲਈ ਹੈਗੀ ਆਪਾਂ। ਤੇ ਬਾਕੀ ਡਾਕਟਰ ਗਾਹਾਂ ਸੇਵਾ ਤੇ ਆਪਾਂ ਨਹੀਂ ਕਹਿਣਾ ਵੀ ਕਿੰਨਾ ਕੱਢ ਦੂਗੇ ਵੀ।
ਠੀਕ ਹੈ ਜੀ। ਹੂੰ, ਤੋਰਾ ਚੈੱਕ ਕਰੋ ਕਰਮ ਵਾਲੀ ਦਾ, ਪਲੀ ਵੀ ਫੁੱਲ, ਜਾਨ ਫੁੱਲ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਹੱਥੀ ਚੋਲਿਓ ਚਾਹੇ ਮਸ਼ੀਨਾਂ ਚੋਲਿਓ, ਇੱਕ ਨੰਬਰ ਥਣ ਲੱਗਿਆ। ਲੈ ਪਲੀ ਵੀ ਫੁੱਲ ਆ, ਜਾਨ ਵਾਲੀ ਬਹਿੜ ਆ ਬਾਈ।
ਬਾਕੀ ਡਾਕਟਰ ਜਾਨ ਵਾਲੀ ਤੇ ਬਹਿ ਦੀ ਬਾਕੀ ਡਾਕਟਰ ਲੰਬਾਈ ਲੰਬੂਈ ਤੇ ਵੱਡੀ ਬੁੱਢ।
ਹੂੰ, ਲੇਵਾ ਦੇਖੀ ਮੂਹਰੋਂ।
ਬਾਕੀ ਡਾਕਟਰ ਮੂਹਰੋਂ ਲੇਵਾ ਤੇ ਮਗਰੋਂ ਚੈੱਕ ਕਰਾਇਆ ਡਾਕਟਰ ਬੱਚੀ ਦਾ ਲੇਵਾ, ਤੇ ਕੱਦ ਚੈੱਕ ਕਰਾਇਆ ਡਾਕਟਰ।
ਹੂੰ, ਕਿਆ ਬਾਤ ਆ ਬਈ।
ਬਾਕੀ ਪ੍ਰਿੰਟ ਕਿੰਨਾ ਕਹਿੰਦੇ ਉਹਨਾਂ ਡਾਕਟਰ, ਜੇ ਨਾ ਡਾਕਟਰ ਚੋਣੀ ਹੁੰਦੀ ਤੜਕੇ ਦੱਸਣਾ ਸੀ ਬੈੜ ਨੇ ਕਿੰਨਾ ਕੁ ਲੇਵਾ ਸੀਗਾ।
ਲੈ ਹੂੰ ਲੇਵਾ।
ਇਹ ਡਾਕਟਰ ਬੌਲੇ ਆ ਬੈੜਾਂ ਥੱਲੇ।
ਹੂੰ
ਤੇ ਬਾਕੀ ਡਾਕਟਰ ਢਿੱਲਾਂ ਢੁੱਲਾਂ ਪੰਗਾਂ ਕਿਹੜੀਆਂ ਆਪਣਾ ਡਾਕਟਰ ਮਾੜੀਆਂ ਮੋਟੀਆਂ ਤੇ ਮੰਨ ਕੇ ਤਾਈ ਸੂਈ ਕਰਕੇ।
ਸਹੀ ਆ। ਹੂੰ ਸਹੀ ਆ।
ਤੇ ਥਾਂ ਲੇਵਾ ਡਾਕਟਰ ਇੰਨਾ ਕੁ ਚੰਗਾ ਲੱਗਿਆ ਬੈੜ ਨੂੰ, ਕਿੰਨਾ ਕਿਹਦੇ ਉਹਨਾਂ ਡਾਕਟਰ ਮੁੱਠੀ ਵਾਲਾ ਥਾਣਾ।
ਸਹੀ ਗੱਲ।
ਤੇ ਸੀਲ ਠੰਡੀ ਇੰਨੀ ਕਹੇਗੀ, ਕਿੰਨੀ ਕਹਦੇ ਉਨੀ ਹੈਗੀ।
ਹੂੰ ਸਹੀ ਗੱਲ ਆ ਬਾਈ, ਬਰੀਡ ਬਾਹਲੀ ਆ ਬੈੜ ਤੇ ਦੁੱਧ
ਬਾਕੀ ਦੇ ਡਾਕਟਰ ਲੱਤਾਂ ਖੋਲ ਖੋਲ ਧਰਦੀ ਹੈਗੀ, ਕਿੰਨੀ ਕਹਦੇ ਉਨੀ ਚੰਗੀ ਆ ਬੈੜ।
ਹੂੰ ਸਹੀ ਗੱਲ ਆ, ਕਿਆ ਬਾਤ ਆ। ਤੋਰਾ ਇੱਕ ਨੰਬਰ, ਥਾਣ ਇੱਕ ਨੰਬਰ, ਬਰੀਡ ਇੱਕ ਨੰਬਰ। ਲੇਵਾ ਲੂ ਬਾਈ ਬਾਹਲਾ ਆਣਾ
ਬਾਹਲਾ ਡਾਕਟਰ ਮਗਰ ਮੁਗਰ ਨੂੰ ਲੇਵਾ ਗਾ।
ਬਾਹਲੀ ਬਰੀਡ ਆ ਕਰਮ ਵਾਲੀ ਦੇ
ਕਿੰਨੀ ਕਹੇ ਡਾਕਟਰ ਉਨੀ ਆ ਤੇ ਸੀਲ ਠੰਡੀ ਡਾਕਟਰ ਕਰਮ ਵਾਲੀ ਇੰਨੀ ਕਹੇਗੀ।
ਬਾਕੀ ਪ੍ਰਿੰਟ ਪ੍ਰਿੰਟ ਬਾਹਲਾ ਚੰਗਾ ਕਰਮ ਵਾਲੀ ਦਾ, ਜਾਨ ਵਾਲੀ ਬੈੜ ਆ।
ਲੈ, ਲੈ।
ਠੰਡੀ ਦੇਖੋ ਹਾਂ, ਫੁੱਲ ਠੰਡੀ ਆ।
ਮਰਜ਼ੀ ਬਹਿ ਜਾ। ਬਾਲਟੀ ਨਹੀਂ ਧਾਰਾ ਮਾਰਦੀ।
ਲੈ ਬਈ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾਉਣ ਦਾ, ਫੜਾ ਦੇ ਬਾਲਟੀ ਬਾਈ। ਲੈ ਬਾਈ ਚਵਾਈ ਚੈੱਕ ਕਰੋ, ਚੋਣ ਬੜਾ ਚੰਗਾ ਨਾ ਬਾਈ।
ਚੋਣ ਦਾ ਡਾਕਟਰ ਬਾਹਲਾ ਨਹੀਂ ਆਇਆ ਚੰਗਾ ਲੈ ਲੈ।
ਮੋਟਾ ਮੋਟਾ ਚੋਣ। ਹੂੰ, ਜਿਵੇਂ ਮਰਜ਼ੀ ਚੋਈ ਚੱਲ, ਕਿਆ ਬਾਤ ਹੈ ਯਾਰ। ਨਿਬੜਦੀ ਹੈ ਚਵਾਈ ਦਾ ਕਿ ਨਹੀਂ?
ਚਵਾਈ ਦਾ ਡਾਕਟਰ ਨਿਬੜਦੀ, ਤਾਦ ਦੀ ਵਿੱਚ ਚਵਾਈ ਵੀ ਲੱਗੀ ਆ ਬੈੜ ਨੂੰ।
ਹੂੰ ਲੈ ਮੋਟੀ ਮੋਟੀ ਚਵਾਈ ਆ, ਲੈ ਕਿਆ ਬਾਤ, ਇੱਕ ਨੰਬਰ ਚਵਾਈ ਆ, ਜਿਵੇਂ ਮਰਜ਼ੀ ਚੋਈ ਚਲੋ, ਕੋਈ ਚੱਕਰ ਨਹੀਂ।
ਕਿੰਨੀਆਂ ਡਾਕਟਰ ਧਾਰਾਂ ਮਾਰੀਆਂ ਤੇ ਬਾਲਟੀ ਆਉਂਦੀ ਆ ਤਾਂ ਨੂੰ।
ਹੂੰ ਹੂੰ
ਤੇ ਮੰਨ ਕੇ ਜਮਾਂ ਡਾਕਟਰ ਬੋਲਾ ਲੈ।
ਹਾਂ ਹੂੰ
ਦਿਖਾ ਦੇ। ਇਹ ਡਾਕਟਰ ਬਾਕੀ ਬੈੜ ਨੇ ਪਸਮਾ ਕਰ ਲਿਆ, ਤੂੰ ਥਣ ਲੇਵਾ ਦਿਖਾ ਦੇ ਹੁਣ।
ਇੱਕ ਨੰਬਰ ਥਾਨ ਲੱਗਿਆ, ਪੂਰੀ ਵਿੱਥੀ ਤੇ ਵੱਡੀ ਨਾੜ ਨੂੜ ਚੈੱਕ ਕਰੋ, ਪਛਾਂ ਤੋਂ ਲੇਵਾ ਚੈੱਕ ਕਰੋ, ਕਮਾਲ ਦਾ ਪੂਰਾ ਪੰਡ ਵਾਲਾ ਲੇਵਾ
ਤੇ ਬਾਕੀ ਡਾਕਟਰ ਕਲਰ ਪ੍ਰਿੰਟ ਚੈੱਕ ਕਰਾ ਦੇ, ਵਾਈਟ ਕਲਰ ਆ ਗਿਆ।
ਫੁੱਲ ਆ ਬਾਈ। ਠੀਕ ਆ, ਮੁੱਲ ਜਾਇਜ਼ ਹੀ ਹੋਣਾ ਬਾਈ?
ਮੁੱਲ ਡਾਕਟਰ ਜਮਾ ਜਾਇਜ਼, ਮੁੱਲ ਤਾਂ ਬਾਹਲੇ ਕਰਨੇ ਨਹੀਂਗੇ।
ਬਹੁਤ ਠੀਕ ਆ ਬਾਈ। ਅੱਗੇ ਵੀਰੇ ਚਾਰ ਨੰਬਰ, ਕਿਹੜਾ ਸੂਆ ਜੀ?
ਇਹ ਡਾਕਟਰ ਸੂਈ ਹੈਗੀ ਦੂਜਾ ਸੂਆ।
ਕਦੋਂ ਸੂਈ ਹੈ ਵੀਰੇ?
ਇਹ ਡਾਕਟਰ ਸੂਈ ਹੈਗੀ ਪਰਸੋਂ ਡਾਕਟਰ।
ਬੱਚਾ ਕੀ ਇਹਦੇ?
ਹਜੇ ਡਾਕਟਰ ਕੱਲ ਸੂਈ ਹੈ ਤਾਂ।
ਠੀਕ ਆ।
ਬੱਚਾ ਦਾ ਡਾਕਟਰ ਉਹਨਾਂ ਦਾ ਆਖਿਆ ਸਨੋ ਜੁਪੀਟਰ ਦਾ ਸੈਕਸਡ ਸੀਮਨ ਲੱਗਿਆ ਵਾ ਸੀਗਾ।
ਠੀਕ ਆ ਜੀ।
ਤੇ ਬੱਚਾ ਦਿਖਾਇਆ ਡਾਕਟਰ, ਦੇ ਤਾਂ ਬੱਚਾ ਗਈ।
ਹੂੰ
ਬੱਚਾ ਵੀ ਇਹੋ ਜਿਹਾ ਦਿੱਤਾ ਡਾਕਟਰ, ਦੇਖੀ ਚੱਲ।
ਠੀਕ ਆ।
ਦੇਖ।
ਹੂੰ, ਕਿਆ ਬਾਤ।
ਇਹਨਾਂ ਨਾੜੂਆ ਚੈੱਕ ਕਰਾਇਆ ਡਾਕਟਰ, ਜਮਾ ਅੱਲਾ ਨਾੜੂਆ ਦਾ।
ਪ੍ਰਿੰਟ ਹੀ ਬਾਹਲਾ ਚੰਗਾ ਹੂੰ
ਦੇਖ ਡਾਕਟਰ ਫੇਸ ਦੇਖੀ। ਚੀਜ਼ ਦਿੱਤਾ ਡਾਕਟਰ ਬੱਚਾ ਵੀ ਇੱਕ।
ਸਹੀ ਗੱਲ ਹੈ ਬਈ, ਫੇਸ ਦੀ ਬਿਊਟੀ ਦੇਖੋ।
ਫੇਸ ਦੇਖ ਡਾਕਟਰ ਬੈੜ ਦਾ।
ਬਾਈ ਲੇਵਾ ਹੀ ਬਾਹਲਾ ਚੰਗਾ ਕਰਮ।
ਤੇ ਲੇਵੇ ਡਾਕਟਰ ਨਾੜਾਂ ਵੀ ਆਏ ਆ ਡਾਕਟਰ, ਪਰੋਇਆ ਪਿਆ ਲੇਵਾ ਜਮਾ ਨਾੜਾਂ ਨਾਲ।
ਹੂੰ। ਹੂੰ ਲੈ ਪੂਰਾ ਪੰਡ ਵਾਲਾ ਲੇਵਾ ਤੇ ਫਿਟਿੰਗ ਚੈੱਕ ਕਰੋ, ਨਾੜਾਂ ਨੂੜਾਂ ਫੁੱਲ ਚੰਗੀਆਂ ਕਿ ਨਹੀਂ ਜੀ?
ਲੇਵਾ ਦੇਖ ਡਾਕਟਰ। ਤੇ ਸੀਲ ਠੰਡੀ ਡਾਕਟਰ ਇੰਨੀ ਕਹਿ ਗਈ, ਕਰਮ ਵਾਲੀ ਕਿੰਨੀ ਕਹਦੇ ਉਨੀ ਡਾਕਟਰ ਮੂਹਰੋਂ ਮਾਰੋਂ ਲੇਵਾ ਚੈੱਕ ਕਰਾ ਦੇ।
ਹੂੰ ਹੂੰ
ਤੇ ਕਿੰਨਾ ਕਹਦੇ ਉਨਾ ਚੰਗਾ ਲੱਗਿਆਗਾ।
ਨਾੜਾਂ ਨੂੜਾਂ ਕੱਲੀ ਕੱਲੀ ਨਾੜ ਨਾ ਐ ਖੜੀ ਆ, ਬਰੁੰਟ ਬਾਹਲਾ ਚੰਗਾ ਹਨਾ ਕਰਮ ਵਾਲੀ ਦਾ। ਤੇ ਬੱਚਾ ਦੇ ਤਾਂ ਬੱਚਾ ਬਈ, ਬੱਚੇ ਬਾਹਲੇ ਚੰਗੇ ਪਾਉਂਦੀ ਆ ਨਜਾਇਜ਼।
ਪਿਛਲੇ ਸਾਲ ਵੀ ਡਾਕਟਰ ਦੀ ਜਮਾ ਚਿੱਟੀ ਵੱਛੀ ਸੀਗੀ।
ਠੀਕ ਆ।
ਇਹ ਬੱਚੇ ਦਾ ਡਾਕਟਰ ਇੰਨੇ ਹੀ ਚੰਗੇ ਪਾਉਂਦੀ ਹੈਗੀ, ਕੋਈ ਲੇਖਾ ਹੀ ਡਾਕਟਰ ਬੱਚੇ ਦਾ ਤਾਂ ਵੀ।
ਹੂੰ। ਸਹੀ
ਜੇ ਕਹਦੇ ਬੱਚੀ ਹੁੰਦੀ ਡਾਕਟਰ, ਅੱਜ ਵੀ ਬੱਚਾ ਚਾਲੀ ਹਜ਼ਾਰ ਦਾ ਸੀਗਾ ਘੱਟ ਤੋਂ ਘੱਟ, ਜੇ ਕਿ ਫਾਰਮ ਵਾਲੇ ਕੋਲੇ ਹੁੰਦਾ।
ਸਹੀ ਗੱਲ ਆ ਬਾਈ, ਸਹੀ ਹੂੰ।
ਫੇਸ ਦੀ ਬਿਊਟੀ, ਨਾੜਾਂ ਫੁੱਲ ਖੋਲੀ ਬਈ, ਤੋੜ ਕੇ ਦਿਖਾ ਦੇ। ਸੂਈ ਸਵਾਈ ਥਣ ਥੁਣ ਬਾਹਲਾ ਚੰਗਾ।
ਤੇ ਬਾਕੀ ਡਾਕਟਰ ਬੈੜ ਦਾ ਕਲਰ ਪ੍ਰਿੰਟ ਚੈੱਕ ਕਰਾ ਦੇ।
ਹੂੰ ਸਹੀ ਆ।
ਬਰੀਕ ਡੱਬ ਦੀ ਆ ਡਾਕਟਰ, ਤੇ ਮੂਹਰੋਂ ਡਾਕਟਰ ਲੇਵ ਦੇ ਨਾੜਾਂ ਕਿੰਨੀਆਂ ਕਹਦੇ ਉਨੀਆਂ ਚੰਗੀਆਂ ਹੋਈਆਂ, ਕੋਈ ਲੇਖਾ ਨਹੀਂ ਡਾਕਟਰ ਬੈੜ ਦਾ।
ਹੂੰ ਸਹੀ ਗੱਲ ਆ ਯਾਰ। ਫਲੀ ਵੀ ਬਹੁਤ ਆ ਨਾ, ਕੱਦ ਵਾਲੀ ਆ, ਵਜਨ ਵਾਲੀ ਆ, ਲੇਵਾ ਪੰਡ ਵਾਲਾ ਲੱਗਿਆ, ਥਣ ਬਹੁਤ ਚੰਗਾ।
ਲੇਵਾ ਡਾਕਟਰ ਐਂ ਕਹਿੰਦੀ ਹੈਗੀ ਮੈਨੂੰ ਹੀ ਲੱਗਿਆ ਹੈਗਾ।
ਹੱਥੀ ਚੋ ਲਿਓ ਚਾਹੇ ਮਸ਼ੀਨ ਨਾਲ ਚੋ ਲਿਓ, ਕਿ ਨਹੀਂ ਜੀ?
ਇਹ ਡਾਕਟਰ ਕੋਈ ਚੱਕਰ ਹੀ ਨਹੀਂ, ਕਿਹੜੀਆਂ ਕਿਵੇਂ ਮਰਜ਼ੀ ਚੋਲੋ, ਸੀਲ ਠੰਡੀਆਂ ਡਾਕਟਰ ਸਾਰੀਆਂ ਬੈੜਾਂ ਗੀਆਂ।
ਹੂੰ ਹੂੰ ਸਹੀ ਆ। ਦੇਖ ਲੇਵਾ ਕਮਾਲ ਦਾ ਕਿ ਨਹੀਂ ਬਈ, ਨਾੜਾ ਨੂੜਾ ਫੁੱਲ ਚੰਗੀਆਂ।
ਦੇ ਡਾਕਟਰ ਲੱਤਾਂ ਖੋਲ ਖੋਲ ਧਰਦੀ ਹੈਗੀ, ਤੇ ਲੇਵਾ ਡਾਕਟਰ ਐਂ ਕਹਿੰਦੀ ਹੈ ਮੈਨੂੰ ਹੀ ਲੱਗਿਆ ਹੈਗਾ।
ਹੂੰ ਸਹੀ। ਹੂੰ
ਤੇ ਬਾਹਲਾ ਨਜਾਇਜ਼ ਡਾਕਟਰ ਲੇਬ ਦੀ ਚੜਾਈ ਚੜੂਈ ਬਾਹਲੀ ਨਜਾਇਜ਼ ਚੰਗੀ ਲੱਗੀ ਹੈਗੀ।
ਸਹੀ ਗੱਲ ਆ ਬਈ। ਹੂੰ ਫੇਸ ਦੀ ਬਿਊਟੀ, ਕੱਦ ਬਰੀਡ, ਉੱਤੋਂ ਪੱਧਰ, ਨਾੜਾਂ ਨੂੜਾਂ ਫੁੱਲ ਚੰਗੀਆਂ।
ਇੱਥੇ ਰੋਕ ਲਾ ਉਰੇ ਕਰਕੇ। ਦੇ ਡਾਕਟਰ ਫੇਸ ਵੱਛੀ ਦਾ, ਦੇ ਡਾਕਟਰ ਬੱਚੀਆਂ ਲੱਗਿਆ ਵਾ, ਤੇ ਸੀਲ ਠੰਡੀ ਡਾਕਟਰ ਲੈ ਕਿੰਨੀ ਸੀਲ ਹੈਗੀ।
ਸਹੀ ਗੱਲ ਆ ਬਈ, ਬਿਊਟੀ ਵਾਲੀ ਆ। ਹੂੰ ਹੂੰ
ਤੇ ਮੂਹਰੋਂ ਡਾਕਟਰ ਲੇਵੇ ਨਾੜਾਂ ਚੈੱਕ ਕਰਾ ਦੇ ਆ ਕੇ, ਤੇ ਮਗਰੋਂ ਲੇਵਾ ਚੈੱਕ ਕਰਾ ਡਾਕਟਰ ਬੈਠ ਦਾ,
ਕਿਆ ਬਾਤ, ਲੇਵਾ ਤਾਂ ਬਾਹਲਾ ਚੰਗਾ ਯਾਰ ਕਰਮਾਂ ਵਾਲੀ ਦਾ। ਦੇਖੀ ਦੋ ਗਿੱਠਾਂ ਲੇਵਾ ਮੂਹਰੇ ਤੁਰਿਆ ਫਿਰਦਾ। ਕਿਆ ਬਾਤ।
ਤੇ ਪਿੱਛੋਂ ਡਾਕਟਰ ਲੇਵਾ
ਪਿਛਾਂਹ ਤੋਂ ਵੀ ਚੈੱਕ ਕਰੋ। ਮੁੱਲ ਜਾਇਜ਼ ਹੀ ਹੋਊ ਬਾਈ?
ਤੇ ਲੇਵੇ ਦੀ ਮੋਲ ਡਾਕਟਰ ਜਮਾ ਜਾਇਜ਼, ਮੋਲ ਡਾਕਟਰ ਬਾਹਲੇ ਕਰਨੇ ਨਹੀਂ ਗੇ ਬੈੜਾਂ ਦੇ।
ਠੀਕ ਆ। ਹੂੰ ਮੁੱਲ ਬਾਈ ਕਹਿੰਦਾ ਜਮਾ ਖਿੱਚ ਕੇ ਰੱਖਾਂਗੇ, ਬਾਹਲੇ ਮੁੱਲ ਨਹੀਂ ਕਰਦੇ, ਮੁੱਲ ਜਮਾ ਜਾਇਜ਼ ਹੋਣਗੇ, ਲੈਣ ਦੇਣ ਵਾਲੇ ਮੁੱਲ ਹੋਣਗੇ ਬਾਈ। ਲੈ ਇੱਕ ਗੇੜਾ ਹੋਰ ਦਵਾ ਦੇ ਬਾਈ।
ਬਾਕੀ ਡਾਕਟਰ ਬੱਚੀ ਦਾ ਬੈੜ ਦਾ ਫੇਸ ਆਏ ਹੈਗੇ ਬੱਚੀਆਂ ਦਾ ਹੁੰਦਾਗਾ।
ਹੂੰ
ਬਾਕੀ ਡਾਕਟਰ ਸਾਰੀਆਂ ਬੈੜਾਂ ਦੇ ਕਲਰ ਉਹ ਆਏ ਕਿੰਨਾ ਡਿਮਾਂਡ ਅੱਜ ਕੱਲ।
ਸਹੀ ਗੱਲ ਆ ਬਾਈ। ਹੂੰ ਮੰਗ ਬਹੁਤ ਆ, ਸਹੀ ਗੱਲ ਆ ਬਾਈ ਦੀ। ਬਾਕੀ ਲੇਵੇ ਲੂਵੇ ਬਾਹਲੇ ਚੰਗੇ ਆ ਕਰਮ ਵਾਲੀਆਂ ਦੇ, ਕਿ ਨਹੀਂ?
ਲੇਵਾ ਡਾਕਟਰ ਸਾਰੀਆਂ ਤਾਂ ਡਾਕਟਰ ਆਪਾਂ ਸਵਾ ਕੇ ਵੀਡੀਓ ਪਾਉਣੇ ਹੁੰਦੇ ਆ ਵੀ ਅੰਦਾਜ਼ਾ ਆ, ਆ ਜਾਂਦਾ ਬੰਦੇ ਨੂੰ।
ਹੂੰ
ਹੁਣ ਬੈੜਾਂ ਡਾਕਟਰ ਗੱਬਣਾ ਵੀ ਖੜੀਆਂ ਆਈਆਂ, ਉਹ ਅਗਲਾ ਕਹਿੰਦਾ ਕੱਚੀ ਆਈ ਐ ਹੈਗੀ।
ਸਹੀ ਆ ਬਾਈ। ਹੂੰ
ਹੁਣ ਸੂਕੇ ਡਾਕਟਰ ਪਤਾ ਲੱਗ ਜਾਂਦਾ ਲੇਵਾਂ ਲੂਵਾਂ ਦਾ।
ਸਹੀ ਆ। ਹੂੰ ਸਹੀ ਗੱਲ ਆ। ਤੇ ਖਿੱਚ ਕੇ ਮੁੱਲ ਹੋਊ, ਬਾਹਲਾ ਮੁੱਲ ਨਹੀਂ ਹੋਣਾ ਤੇ ਬਾਕੀ ਕੋਈ ਚੱਕਰ ਨਹੀਂ।
ਬਾਕੀ ਡਾਕਟਰ ਬੰਦਿਆਂ ਨੇ ਇਹਦਾ ਦੁੱਧ ਵੀ ਬਹੁਤ ਨਜਾਇਜ਼ ਚੰਗਾ ਚੋਇਆ ਦੱਸਿਆ ਕਿੱਥੋਂ ਲਈ ਹੈਗੀ, ਬਹੁਤ ਨਜਾਇਜ਼ ਲੇਵਾ ਡਾਕਟਰ ਕੋਈ ਲੇਖਾ ਹੀ ਨਹੀਂ ਗੱਲ ਐ।
ਠੀਕ ਆ। ਬਾਹਲਾ ਚੰਗਾ ਲੇਵਾ ਹਨਾ। ਹੂੰ
ਐਂ ਕਹਿੰਦੇ ਡਾਕਟਰ ਲੇਵਾ ਤਾਂ ਮੈਨੂੰ ਹੀ ਲੱਗਿਆ ਹੈਗਾ।
ਸਹੀ ਗੱਲ ਆ ਬਾਈ। ਬਾਕੀ ਧਾਰਾ ਮਾਰ ਦੇ ਬਾਈ ਕੋਈ।
ਕਿ ਡਾਕਟਰ ਸੀਲ ਠੰਡੀ ਇੰਨੀ ਕੁ ਹੈਗੀ ਕਿ ਮੈਂ ਮਰਜ਼ੀ ਬਹਿ ਲੈ
ਹੂੰ ਕਿਆ ਬਾਤ ਆ ਬਾਈ, ਠੰਡੀ ਫੁੱਲ ਆ ਹਨਾ।
ਰੋਕ ਲਾ।
ਹਾਂ ਠੰਡੀ ਤਾਂ ਫੁੱਲ ਆ ਕਿ ਨਹੀਂ ਬਾਈ। ਬਾਕੀ ਚਵਾਈ ਦੇਖੋ, ਚੋਣ ਬਾਹਲਾ ਚੰਗਾ ਲੱਗਿਆ ਕਰਮ ਵਾਲੀ ਨੂੰ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂ।
ਚੋਣ ਦਾ ਡਾਕਟਰ ਦਸ ਦਾ ਵੀ ਲੱਗਿਆ ਹੋਇਆ ਬੈੜ ਨੂੰ।
ਹੂੰ ਲੈ ਆਹ ਵਰਦੀ ਆ ਚਵਾਈ ਤੱਕ ਨਹੀਂ ਜੀ।
ਦੇਖ ਡਾਕਟਰ
ਹੱਥੀ ਚੋਲਾ ਚਾਹੇ ਮਸ਼ੀਨਾਂ ਚੋਲਾ, ਇੱਕ ਨੰਬਰ ਚੋਣ ਲੱਗਿਆ ਕਰਮ ਵਾਲੀ ਦਾ। ਲੈ ਮੋਟੀ ਮੋਟੀ ਧਾਰ ਆ ਗਈ, ਨਿਬੜਦੀ ਆ ਚਵਾਈ ਤਾਂ। ਲੈ ਮਗਰਲੇ ਥਣਾਂ ਚੈੱਕ ਕਰ ਲਓ ਚਵਾਈ, ਕਿਆ ਬਾਤ ਆ ਬਾਈ,
ਚੋਣ ਦਾ ਡਾਕਟਰ ਖੜਕਾ ਸੁਣ ਲਓ ਵੀਡੀਓ 'ਚ।
ਪੂਰਾ ਸੁਣਦਾ ਵੀਰੇ। ਬਾਕੀ ਲੇਵਾ ਹੀ ਕਮਾਲ ਦਾ ਯਾਰ, ਬਹੁਤ ਸੋਹਣਾ ਆਰਡਰ ਆ। ਚਵਾਈ ਦੇਖੋ ਲੈ, ਇੱਕ ਨੰਬਰ ਚਵਾਈ ਹੈ।
ਬਾਕੀ ਡਾਕਟਰ ਦੇਖ ਲੈ ਕਿਸੇ ਬੈੜ ਤੇ ਬੱਚਾ ਨਹੀਂ ਛੱਡਿਆ।
ਹੂੰ
ਦੇਖ ਲੈ ਡਾਕਟਰ ਕਿੰਨੀਆਂ ਕੁ ਧਾਰਾਂ ਮਾਰੀਆਂ ਗਈਆਂ, ਤੇ ਡਾਕਟਰ ਹੁਣ ਬੈੜ ਨੇ ਪਸਮਾ ਕਰਿਆ ਹੈਗਾ।
ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ ਬਾਈ।
ਦੇਖ ਡਾਕਟਰ ਲੇਵਾ ਬੈੜ ਨੇ ਕੱਢਿਆ।
ਮੁੱਲ ਜਾਇਜ਼ ਹੀ ਹੋਊ ਬਾਈ।
ਮੋੜ ਡਾਕਟਰ ਜਮਾ ਜਾਇ ਡਾਕਟਰ ਇਹਦੇ ਥਣ ਥੁਣ ਚੈੱਕ ਕਰਾ ਦੇ।
ਹੂੰ ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ ਨੇ ਬਾਈ।
ਅੱਗੇ ਬਈ ਲਾਸਟ ਕਿਹੜਾ ਸੂਆ ਸੂਈ ਹੈ ਜੀ?
ਇਹ ਡਾਕਟਰ ਦੂਜਾ ਸੂਆ ਸੂਈ ਹੈਗੀ।
ਕਦੋਂ ਸੂਈ ਹੈ ਵੀਰੇ?
ਇਹ ਡਾਕਟਰ ਰਾਤ ਹੀ ਇਹ ਸੂਈ, ਜੇਰ ਇਹਦੀ ਬੱਠਲ ਚ ਪਈ ਹੈਗੀ।
ਠੀਕ ਆ, ਬੱਚਾ ਕੀ ਦੇਤਾ?
ਤੇ ਬੱਚਾ ਡਾਕਟਰ ਬੱਚੀ ਦੇ ਦੀ, ਬੱਚੀ ਡਬਲ ਦੇ ਕਿੰਨੀ ਆ।
ਹੂੰ
ਦੇ ਬੱਚੀ ਡਾਕਟਰ ਪਿਓਰ ਜਰਸੀ ਆਈ ਡਾਕਟਰ।
ਸਹੀ ਆ।
ਫੇਸ ਫੂਸ ਦੇਖ ਡਾਕਟਰ ਬੱਚੀ ਦਾ।
ਸਹੀ ਆ।
ਤੇ ਵੱਡੀ ਬੁੱਢੀ ਲੰਬਾਈ ਡਾਕਟਰ, ਪੂਰੀ ਪੰਜਾਬ ਵਾਲੀ ਜਰਸੀ ਬਣਨਾ ਬੱਚੀ ਨੇ।
ਸਹੀ ਗੱਲ ਆ ਬਾਈ, ਫੁੱਲ ਕੱਦ ਆ ਨਾ।
ਤੇ ਬੈੜ ਵੀ ਡਾਕਟਰ ਜਰਸੀਆਂ ਚ ਆਈ। ਤੇ ਲੇਵਾ ਚੈੱਕ ਕਰਾਇਆ ਡਾਕਟਰ ਬੈੜ ਦਾ।
ਹੂੰ ਜਰਸੀ ਬਾੜ ਲੇਵਾ ਦੇਖੋ ਕਮਾਲ ਦਾ, ਬਹੁਤ ਸੋਹਣਾ ਆਰਡਰ ਕਰਮ ਲੈ, ਕਿਆ ਬਾਤ ਆ ਬਾਈ, ਥਣ ਥੁਣ ਬੜਾ ਚੰਗਾ ਲੱਗਿਆ ਨਾ ਕਰਮ ਵਾਲੀ ਦਾ।
ਦੇਖ ਡਾਕਟਰ, ਥਾਨ ਲੇਵਾ ਡਾਕਟਰ ਬਾਹਲਾ ਨਹੀਂ ਆਇਆ, ਚੰਗਾ ਲੱਗਿਆ ਬੈੜ ਨੂੰ।
ਹੂੰ
ਤੇ ਬਾਕੀ ਡਾਕਟਰ ਕੋਈ ਛੋਟੀ ਨਾ ਮੰਨੇ, ਕੱਦ ਚੈੱਕ ਕਰਾਇਆ ਡਾਕਟਰ ਦਾ।
ਕੱਦ ਫੁੱਲ ਆ ਬਾਈ, ਜਰਸੀ ਆ ਫੁੱਲ ਕੱਦ ਦੀ ਆ, ਬਾਕੀ ਗਰਮੀ ਘੱਟ ਮਨੂੰ, ਫੈਟ ਫੂਟ ਕਰਮ ਵਾਲੀ ਫੁੱਲ ਚੰਗੀ ਆ।
ਤੇ ਬਾਕੀ ਡਾਕਟਰ ਬਾਕੀ ਡਾਕਟਰ ਲੇਵਾ ਡਾਕਟਰ ਸੀਲ ਠੰਡੀ ਦਿਖਾ ਦੇ ਲੈ।
ਲੈ ਜਿਵੇਂ ਮਰਜ਼ੀ ਬੈਠਾ ਰਹੇ ਹਨਾ, ਕੋਈ ਚੱਕਰ ਹੀ ਨਹੀਂ।
ਤੇ ਡਾਕਟਰ ਐ ਮੂਹਰੇ ਐ ਖੜੀ ਆ ਡਾਕਟਰ, ਕੁਛ ਨਹੀਂ ਕਹਿਣਾ ਕਰਨਾ।
ਹੂੰ ਹੂੰ
ਤੇ ਡਾਕਟਰ ਤੜਕੇ ਐਵੇਂ ਕਹੀਏ ਅੱਗੇ ਆਪਾਂ ਪੰਜ ਕਿਲੋ ਬੋਲਾ ਕੱਢਿਆ ਹੈਗਾ।
ਠੀਕ ਆ।
ਤੇ ਡਾਕਟਰ ਬਲ ਬੁਲ ਚੈੱਕ ਕਰਾ ਦੇ ਕਿ ਡਾਕਟਰ ਕੱਢ ਗਈ ਨਾ ਹੱਥ ਨੂੰ ਫਾਹ ਜਾਣਾ ਡਾਕਟਰ।
ਹੂੰ ਸਹੀ ਆ। ਹੂੰ
ਤੇ ਥਣ ਚੈੱਕ ਕਰਾਇਆ ਡਾਕਟਰ ਬੈਠ ਦਾ।
ਕੱਲਾ ਕੱਲਾ ਥਣ, ਗੁਲਾਬੀ ਥਣ, ਪੂਰੀ ਵਿੱਥੀ ਦੇ ਥਣ ਲੱਗਿਆ ਕਿ ਨਹੀਂ ਜੀ?
ਹਾਂ ਵੀ।
ਹੂੰ ਖੋਲੀ ਬਈ ਤੋਰੀ।
ਤੇ ਫੇਸ ਫੂਸ ਦਿਖਾਏ ਡਾਕਟਰ। ਤੇ ਬਾਕੀ ਡਾਕਟਰ ਤੋਰਾ ਤਾਰਾ ਚੈੱਕ ਕਰਾ ਦੇ।
ਸਹੀ ਗੱਲ ਆ, ਫੇਸ ਦੀ ਬਿਊਟੀ ਵੀ ਕਮਾਲ ਦੀ ਆ। ਖੋਲ ਦੇ ਬਈ ਤੋਰ ਦੇ, ਥਣ ਬਾਹਲਾ ਚੰਗਾ ਲੱਗਿਆ ਹਨਾ।
ਥਣ ਤਾਂ ਡਾਕਟਰ ਮੁੱਠੀ ਵਾਲਾ ਤੇ ਗਿੱਠ ਗਿੱਠ ਤੇ ਲੱਗਿਆ ਹੈਗਾ।
ਹੂੰ
ਤੇ ਪਿੱਛੋਂ ਲੇਵਾ ਦਿਖਾਇਆ ਡਾਕਟਰ ਬੈਠ ਦਾ। ਲੈ ਦੇਖ ਡਾਕਟਰ, ਮਾੜੀਆਂ ਮੋਟੀਆਂ ਡਾਕਟਰ ਭਲਾ ਹੈ ਤਾਂ ਬੈਠ ਦੇ।
ਲੇਵਾ ਵੀ ਕਮਾਲ ਦਾ ਹਨਾ, ਕਿਆ ਬਾਤ ਆ ਬਈ। ਹੂੰ ਸਹੀ ਆ, ਖੋਲੀ ਵੀਰੇ ਤੋਰੀ।
ਤੇ ਦੁੱਧ ਡਾਕਟਰ ਕਿੱਥੋਂ ਲਈ ਆਈ?
ਹੂੰ
ਉਹ ਕਹਿੰਦੇ ਵੀਹ ਕਿਲੋ ਚੋਇਆ ਵਾ ਆਪਣਾ।
ਓਕੇ।
ਤੇ ਆਪਾਂ ਨਹੀਂ ਕਹਿਣਾ ਕਿੰਨਾ ਦੇ ਦੂ ਗਾਹਾਂ, ਡਾਕਟਰ ਉਹਦੀ ਸੇਵਾ ਵੀ ਫੇਸ ਫੂਸ ਤੇ ਬੈਠ ਦੀ ਲੰਬਾਈ ਲੰਬੂਈ ਤੇ ਕਲਰ ਕੁਲਰ ਤੇ ਚਮਕ ਚਮਕ ਕਿੰਨੀ ਕਹੇ ਡਾਕਟਰ ਉਨੀ ਹੈਗੀ।
ਹੂੰ ਸਹੀ ਗੱਲ ਆ ਬਾਈ। ਹੂੰ ਬਾਕੀ ਬੱਚਾ ਮਗਰ ਬੱਚੀ ਆ ਕਿ ਨਹੀਂ ਜੀ?
ਹਾਂ ਡਾਕਟਰ।
ਬੱਚੀ ਨੇ ਬਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ। ਕਿਆ ਬਾਤ।
ਬਾਕੀ ਡਾਕਟਰ ਚੂਈ ਵੀ ਹੈਗੀ, ਜਮਾ ਡਾਕਟਰ ਖੱਟਾ ਬੋਲਾ ਹੈਗਾ।
ਹੂੰ ਠੀਕ ਆ।
ਤੇ ਰਾਤ ਇਹ ਤੜਕੇ ਸੂਈ ਸੀਗੀ।
ਹੂੰ
ਤੇ ਮੰਨ ਕੇ ਚੱਲ ਐਵੇਂ ਕਹੀ ਵੀ ਸੱਤ ਅੱਠ ਕਿਲੋ ਤਾਂ ਨਹੀਂ ਕੱਢਿਆ, ਪੰਜ ਕਿਲੋ ਦੁੱਧ ਕੱਢਿਆ ਹੈਗਾ ਡਾਕਟਰ।
ਠੀਕ ਆ। ਠੀਕ ਆ ਬਾਈ, ਮੁੱਲ ਜਾਇਜ਼ ਹੀ ਵੀਰੇ,
ਮੁੱਲ ਡਾਕਟਰ ਜਮਾ ਜਾਇਜ਼, ਮੁੱਲ ਤਾਂ ਬਾਹਲਾ ਕਰਨਾ ਹੀ ਨਹੀਂਗਾ।
ਬਾਹਲਾ ਮੁੱਲ ਨਹੀਂ ਕਰਦੇ, ਮੁੱਲ ਬਾਈ ਕਹਿੰਦਾ ਜਮਾ ਜਾਇਜ਼ ਰੱਖਾਂਗੇ, ਖਿੱਚ ਕੇ ਮੁੱਲ ਰੱਖਾਂਗੇ ਬਾਈ। ਤੋਰਾ ਬਰੀਟ ਕੱਦ ਚਮਕ ਚਮਕ ਇੱਕ ਨੰਬਰ ਆ ਕਰਮ ਵਾਲੀ। ਲੈ ਖਾਣੀ ਬਾਹਲਾ ਚੰਗਾ ਲੱਗਿਆ ਕਿ ਨਹੀਂ ਬਾਈ?
ਥਾਂ ਤਾਂ ਡਾਕਟਰ ਬਾਹਲਾ ਚੰਗਾ ਤੇ ਸੀਲ ਠੰਡੀ ਕਿੰਨੀ ਕਹਦੇ ਹੁੰਨੀ ਆ।
ਹੂੰ ਹੂੰ
ਤੇ ਲੇਵਾ ਲੂਵਾ ਦਿਖਾਇਆ ਡਾਕਟਰ, ਬਾਹਲਾ ਨਜਾਇਜ਼ ਆ ਬੈੜ ਨੂੰ।
ਸਹੀ ਆ। ਹੂੰ ਬਾਕੀ ਕੋਈ ਚੱਕਰ ਨਹੀਂ।
ਤੇ ਬਾਕੀ ਡਾਕਟਰ ਸੀਲ ਠੰਡੀ ਕਰਮ ਵਾਲੀ ਇੰਨੀ ਕਹੇਗੀ।
ਠੀਕ ਆ।
ਤੇ ਐਂ ਬਹਿ ਜਾ ਭਾਵੇਂ ਥੱਲੇ।
ਲੈ ਬਾਈ ਜਿਵੇਂ ਮਰਜ਼ੀ ਬਹਿ ਜਾ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਧਾਰਾ ਮਾਰ ਲਾ।
ਲੈ ਡਾਕਟਰ ਲੈ, ਇਧਰੋਂ ਡਾਕਟਰ ਸਾਈਡ ਤੋਂ ਚਵਾਈ ਤਾਂ ਡਾਕਟਰ ਐਂ ਦਿਖਾ ਦੇ ਜਮਾ ਬੌਲਾ ਲੈ ਖੱਟਾ।
ਕਿਆ ਬਾਤ ਆ, ਠੰਡੀ ਫੁੱਲ ਆ ਹਨਾ। ਹੂੰ ਜਮਾ ਬੌਲਾ ਯਾਰ। ਲੈ ਹਾਂ, ਇੱਕ ਨੰਬਰ ਚਵਾਈ ਆ, ਮੋਟਾ ਮੋਟਾ ਚੋਣਾ, ਖੜਕਾ ਸੁਣਦਾ ਚਵਾਈ ਦਾ ਤਾਂ ਬਾਹਲੀ ਚੰਗੀ ਚਵਾਈ ਆ ਨਾ ਬਾਈ,
ਚਵਾਈ ਤਾਂ ਡਾਕਟਰ ਸਾਰੀਆਂ ਬੜਾਂ ਦੀ ਬਾਹਲੀ ਚੰਗੀ ਆ, ਖੜਕਾ ਸੁਣਦਾ ਉਹ ਡਾਕਟਰ ਵੀਡੀਓ 'ਚ।
ਨਿਬੜਦੀ ਆ ਕਿ ਨਹੀਂ ਚਵਾਈ ਤਾਂ? ਹੂੰ ਸਹੀ ਗੱਲ ਆ, ਖੜਕਾ ਸੁਣਦਾ ਬਈ ਚਵਾਈ ਦਾ। ਇੱਕ ਨੰਬਰ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ। ਮਗਰਲੇ ਥਣਾਂ ਚੋਂ ਦੇਖੋ ਚਵਾਈ ਕਿ ਨਹੀਂ ਜੀ? ਕਿਆ ਬਾਤ ਆ।
ਪੂਰੀ ਨਿਬੜਦੀ ਆ ਚਵਾਈ ਤਾਂ, ਕਿਆ ਬਾਤ ਆ। ਜਮਾ ਬੋਲਾ ਹਜੇ ਕਿ ਨਹੀਂ ਜੀ?
ਜਮਾ ਡਾਕਟਰ ਖੱਟਾ ਬੋਲਾ ਹੈ ਤਾਂ ਲੈ ਹੱਥ ਤੇ ਵਾ ਕੇ ਦਿਖਾਣੇ ਪੱਲਾ।
ਹੂੰ ਹੂੰ ਲੈ।
ਜਮਾ ਡਾਕਟਰ ਚੀਪਾ ਹੀ ਹੈ ਇਹ ਤਾਂ।
ਚੀਪੇ ਵਾਲਾ ਕੰਮ ਹੀ ਆ। ਹੂੰ
ਮੰਨ ਕੇ ਚੱਲ ਡਾਕਟਰ ਇੱਕ ਦੋ ਚਵਾਈਆਂ ਹੋਗਾ ਨਾ ਤਾਂ ਬੈਠਣ ਥੱਲੋਂ ਲੇਵਾ ਤੇ ਮਗਰੋਂ ਥਣ ਥੁਣ ਦਿਖਾਇਆ ਡਾਕਟਰ, ਪਾਸੇ ਨੂੰ ਤਾਂ ਗੁਲਾਬੀ ਕਰ ਗਈ ਜਮਾ।
ਹੂੰ ਸਹੀ ਗੱਲ ਆ ਬਾਈ। ਹੂੰ ਫੇਸ ਦੇਖੋ ਨਾ, ਫੇਸ ਬੜਾ ਪਿਆਰਾ।
ਫੇਸ ਫੂਸ ਦਾ ਡਾਕਟਰ ਬਾਹਲਾ ਨਹੀਂ ਆਇਆ ਚੰਗਾ, ਜਾਜੂਤ ਬਾਹਲੀ ਆ ਬੱਚੀ ਦੀ।
ਹੂੰ ਮੁੱਲ ਜਾਇਜ਼ ਵੀਰੇ?
ਮੋਲ ਡਾਕਟਰ ਜਮਾ ਜਾਇਜ਼, ਮਗਰ ਬੱਚਾ ਹੀ ਬੱਚੀ ਆ ਗਈ ਡਾਕਟਰ, ਬਹੁਤ ਨਹੀਂ ਆਇਆ ਚੰਗਾ ਬੱਚਾ ਹੈਗਾ।
ਹੂੰ ਠੀਕ ਆ ਬਾਈ। ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।